ਲੋਕਾਂ ਦੇ ਜੇ ਕੰਮ ਨਹੀਂ ਕਰੋਗੇ ਤਾਂ ਗੱਲ ਕਰਨੀ ਪਊ। ਮੈਂ 2 ਦਿਨ ਦਾ ਟਾਈਮ ਤੁਹਾਨੂੰ ਬੜੇ ਆਦਰਪੂਰਵਕ ਬੇਨਤੀ ਕਰਕੇ 2 ਦਿਨ ਦਾ ਹੋਰ ਟਾਈਮ ਦੇ ਰਿਹਾ। ਨਹੀਂ, ਜਿੱਥੇ ਵੀ ਤੁਸੀਂ ਹੋਵੋਗੇ, ਮੈਂ ਤੁਹਾਤੋਂ ਟਾਈਮ ਮੰਗਦਾ ਹਾਂ। ਤੁਸੀਂ ਆਪਣੇ ਪ੍ਰਿੰਸੀਪਲ ਸੈਕਟਰੀ ਨੂੰ ਕਹਿ ਸਕਦੇ ਹੋ ਗੱਲ ਕਰਨ ਨੂੰ, ਤੁਸੀਂ ਆਪਣੇ OSD ਨੂੰ ਕਹਿ ਸਕਦੇ ਹੋ, ਕਿਸੇ ਨੂੰ ਵੀ ਕਹਿ ਸਕਦੇ ਹੋ। ਜਦੋਂ ਇੱਕ ਨੁਮਾਇੰਦਾ ਕੋਈ ਵੀ, ਚਾਹੇ ਆਮ ਆਦਮੀ ਹੋਵੇ ਕੋਈ ਵੀ, ਜੇ ਉਹਦਾ ਕੋਈ ਇਸ਼ੂ ਉਹ ਮਿਲਣਾ ਚਾਹੁੰਦਾ ਤੇ ਮੁੱਖ ਮੰਤਰੀ ਦਰਵਾਜ਼ੇ ਬੰਦ ਕਰ ਲੈਂਦਾ, ਤੇ ਫਿਰ ਕਿਵੇਂ ਕੰਮ ਚੱਲੂ? ਅੱਜ ਮੈਂ ਇਹ ਗੱਲ ਜਿਹੜੀ ਇਹਦੇ ਪਿੱਛੇ ਥੋੜਾ ਜਿਹਾ ਬੈਕਗ੍ਰਾਉਂਡ 'ਚ ਜਾਣਾ ਚਾਹੁੰਦਾ। ਮੈਂ ਲਗਾਤਾਰ ਤੁਹਾਨੂੰ ਚਿੱਠੀਆਂ ਲਿਖ ਲਿਖ ਥੱਕ ਗਿਆ, ਰੇਲਵੇ ਮਿਨਿਸਟਰੀ ਤੁਹਾਡੇ ਨਾਲ ਮਹਿਕਮਾ ਗੱਲ ਕਰ ਕਰਕੇ ਥੱਕ ਗਿਆ। ਮੈਂ ਉੱਥੇ ਜਾ ਕੇ ਰੇਲਵੇ ਤੇ ਸਾਰਾ ਮੀਡੀਆ ਨਾਲ ਤਾਂ ਮੈਂ ਗੱਲ ਕਰਕੇ ਦੇਖ ਲਈ, ਪਰ ਤੁਹਾਡੇ ਤੇ ਕੋਈ ਵੀ ਅਸਰ ਨਹੀਂਗਾ। ਐਡੇ ਢੀਠ ਹੋ ਤੁਸੀਂ ਲੋਕ, ਤੁਸੀਂ ਕੰਮ ਕਰਨ ਆਏ ਨਹੀਂ, ਤੁਸੀਂ ਸਿਰਫ ਅਯਾਸ਼ੀਆਂ ਹੋਟਲਾਂ 'ਚ ਕਰਨ, ਰਹਿਣ, ਖਾਣ ਪੀਣ ਆਏ ਹੋ, ਹੋਰ ਤੁਹਾਡਾ ਕੋਈ ਕੰਮ ਨਹੀਂ। ਮੈਂ ਆਪਣੇ ਮੇਰੇ ਦਫ਼ਤਰ ਤੋਂ 21 ਮਈ ਦੀ ਇਹਨਾਂ ਨੂੰ DO letter, ਇੱਕ ਇੱਕ ਚੀਜ਼ ਮੈਂ ਵਿਸਤਾਰ ਨਾਲ ਇਹਨਾਂ ਨੂੰ ਇਹ ਦੱਸੀ ਵੀ ਕੀ ਗੱਲ ਆ, ਕੀ ਇਹ ਬਾਤ ਆ। ਭਾਈ ਭਗਵੰਤ ਮਾਨ ਸਾਹਿਬ, ਥੋੜਾ ਇਹਦਾ ਸਾਨੂੰ, ਤੁਸੀਂ ਤਾਂ ਸਿਰਫ ਸਾਨੂੰ ਪਰਮਿਸ਼ਨ ਦੇਣੀ, ਤੁਸੀਂ ਤਾਂ PWD ਮਹਿਕਮੇ ਨੇ ਇੰਨਾ ਲਿਖਣਾ ਵੀ ਹਾਂ ਭਾਈ ਬਣਾ ਲਓ। ਹੁਣ ਮੈਂ ਬੇਨਤੀ ਕਰਨ ਲੱਗਿਆ ਵੀ 2 ਦਿਨ, ਕਿਉਂਕਿ ਇੱਕ ਤਾਂ ਲੁਧਿਆਣੇ ਦੀ ਹੁਣ ਤਾਂ ਤੁਸੀਂ ਨਹੀਂ ਸੁਣਦੇ, ਇੱਕ ਤਾਂ ਇਲੈਕਸ਼ਨ ਚੱਲ ਰਹੀ ਆ। ਹੁਣ 2 ਦਿਨਾਂ ਬਾਅਦ ਮੁੱਖ ਮੰਤਰੀ ਸਾਹਿਬ ਜਾਂ ਤਾਂ ਤੁਹਾਡੀ ਕੋਈ ਟੀਮ ਇਹਦਾ ਫੈਸਲਾ ਕਰ ਲੇ, ਜੇ ਨਹੀਂ ਜਵਾਬ ਤੇ ਮੈਂ ਕੋਈ ਇਹ ਨਹੀਂ ਵੀ ਕੋਈ ਤੁਹਾਡੇ ਤੇ ਕੋਈ ਹਮਲਾ ਕਰਨ ਆ ਰਹੇ ਆ, ਕੋਈ ਲੋਕਾਂ ਨੂੰ ਲੈ ਕੇ ਆ ਰਹੇ ਆ। ਮੈਂ ਇਕੱਲਾ ਤੁਹਾਡੇ ਕੋਲ ਆਉਂਗਾ, ਮੈਂ ਤੁਹਾਡੇ ਆਫਿਸ 'ਚ ਟਾਈਮ ਵੀ ਲਿਖਾ ਦਿੰਦਾ ਵੀ ਭਾਈ ਮਿਲਣਾ ਏ ਉੱਥੋਂ, ਪਰ ਟਾਈਮ ਤੁਸੀਂ ਦੇਣਾ ਨਹੀਂ, ਨਾ ਤੁਸੀਂ ਕੋਈ ਗੱਲ ਕਰਨੀ ਆ, ਉਹ ਅਸੀਂ ਤੁਹਾਨੂੰ ਜਾਣਦੇ ਹੋ ਤੁਸੀਂ ਕਿੰਨੇ ਕੁ ਜੋਗੇ। ਤੇ ਫੇਰ ਨਾ ਕਿ ਉਹ ਆ ਕੇ ਖੜਾ ਹੋ ਗਿਆ ਜੀ ਧੱਕੇ ਨਾਲ, ਇਹਨਾਂ ਨੂੰ ਆ ਕੋਠੀ ਯਾਦ ਆਉਂਦੀ। ਮੈਂ ਕੋਠੀ 'ਚ ਨਹੀਂ ਆਉਂਗਾ, ਮੈਂ ਲੁਧਿਆਣੇ ਤੁਹਾਡੇ ਹੋਟਲ 'ਚ ਆਉਂਗਾ ਜਿੱਥੇ ਸਾਰੇ ਹੀ ਆਉਂਦੇ ਆ।